ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਸਮੇਂ ਅਨੁਸਾਰ ਹੁਣ ਤੁਹਾਡੀ ਸਥਿਤੀ ਇੱਕ ਰਸ ਹੋਣੀ ਚਾਹੀਦੀ ਹੈ। ਇਹ ਸਥਿਤੀ ਤੁਹਾਡੀ ਉਦੋਂ ਹੀ ਬਣੇਗੀ ਜਦੋਂ ਤੁਹਾਡੇ ਅੰਦਰ ਵੈਰਾਗਿਆ ਬਿਰਤੀ ਹੋਵੇਗੀ, ਇੱਕ ਹੀ ਲਗਨ ਹੋਵੇਗੀ ਕਿ ਅਸੀਂ ਹੁਣ ਘਰ ਜਾਣਾ ਹੈ। ਨਾਲ ਹੀ ਨਾਲ ਇਸ ਦੁਨੀਆ ਵਿੱਚ ਰਹਿੰਦੇ ਹੋਏ ਤੁਹਾਡੇ ਅੰਦਰ ਹਰ ਆਤਮਾ ਦੇ ਲਈ, ਉਹ ਭਾਵੇਂ ਕਿੰਨੀ ਵੀ ਅਪਕਾਰੀ ਕਿਉਂ ਨਾ ਹੋਵੇ, ਪ੍ਰੇਮ ਰਹਿਤ ਕਲਿਆਣ ਦੀ ਭਾਵਨਾ ਹੋਣੀ ਚਾਹੀਦੀ ਹੈ, ਕਿਉਂਕਿ ਉਹ ਆਤਮਾ ਕਲਪ ਪਹਿਲਾਂ ਦੇ ਅਨੁਸਾਰ ਆਪਣਾ ਐਕੂਰੇਟ ਪਾਰਟ ਪਲੇ ਕਰ ਰਹੀ ਹੈ। ਜਿਵੇਂ ਜਿਵੇਂ ਆਤਮਾ ਦੇ ਅੰਦਰ ਸ਼ਾਂਤੀ, ਪਵਿੱਤਰਤਾ ਦੀ ਸ਼ਕਤੀ ਵੱਧਦੀ ਜਾਵੇਗੀ, ਦੇਵਕੁਲ ਦੀਆਂ ਆਤਮਾਵਾਂ ਜੋ ਤੁਹਾਡੇ ਭਵਿੱਖ ਵਿੱਚ ਨੇੜੇ ਆਉਣ ਵਾਲੀਆਂ ਹਨ, ਆਪਣੇ ਆਪ ਹੀ ਤੁਹਾਡੇ ਨੇੜੇ ਆ ਜਾਣਗੀਆਂ ਅਤੇ ਦੇਰ ਨਾਲ ਆਉਣ ਵਾਲੀਆਂ ਆਤਮਾਵਾਂ ਤੁਹਾਡੇ ਨਾਲ ਆਪਣੇ ਆਪ ਹੀ ਆਪ ਕਨੈਕਸ਼ਨ ਘਟਦਾ ਜਾਵੇਗਾ। ਉਹ ਆਪਣੇ ਸੰਸਕਾਰਾਂ ਦੇ ਵੱਸ ਹੋ ਕੇ ਆਪਣੇ ਆਪ ਹੀ ਤੁਹਾਡੇ ਤੋਂ ਨਿਆਰੀਆਂ ਹੁੰਦੀਆਂ ਜਾਣਗੀਆਂ ਅਤੇ ਨਿਆਰੀਆਂ ਹੋ ਕੇ ਵੀ ਸਦਾ ਤੁਹਾਡੇ ਲਈ ਸ਼ੁਭ ਭਾਵਨਾ, ਸ਼ੁਭ ਕਾਮਨਾ ਦੇ ਕਾਰਨ ਇਹ ਮਹਿਸੂਸ ਕਰਨਗੀਆਂ ਕਿ ਇਹ ਤਾਂ ਸ਼੍ਰੇਸ਼ਟ ਆਤਮਾਵਾਂ ਹਨ, ਸਾਡੇ ਤੋਂ ਵੱਖਰੀਆਂ ਹਨ। ਇਹ ਪਰਿਵਰਤਨ ਆਪਣੇ ਆਪ ਹੋਵੇਗਾ। ਇਸ ਲਈ ਤੁਸੀਂ ਬੱਚਿਆਂ ਨੂੰ ਕੁਝ ਵੀ ਸੋਚਣ ਦੀ ਲੋੜ ਨਹੀਂ। ਤੁਹਾਨੂੰ ਤਾਂ ਸਿਰਫ ਹਰ ਆਤਮਾ ਦੇ ਸੰਸਕਾਰਾਂ ਨੂੰ ਪਰਖ ਕੇ ਉਸ ਦੇ ਅਨੁਸਾਰ ਸੰਪਰਕ ਵਿੱਚ ਆਉਣਾ ਹੈ। ਅਰਥਾਤ ਪਹਿਲਾਂ ਤੋਂ ਹੀ ਉਸ ਦੇ ਪਾਠ ਨੂੰ ਜਾਣ ਕੇ ਵਰਤਮਾਨ ਵਿੱਚ ਰਹਿੰਦੇ ਹੋਏ ਸ਼ੁਭ ਭਾਵਨਾ, ਸ਼ੁਭ ਕਾਮਨਾ ਨਾਲ ਤੁਰੰਤ ਬਿੰਦੀ ਲਾ ਕੇ ਬਿੰਦੀ ਬਣ ਬਿੰਦੀ ਬਾਪ ਦੇ ਨਾਲ ਬੈਠ ਜਾਣਾ ਹੈ। ਐਸੀ ਆਤਮਾਵਾਂ ਪ੍ਰਤੀ ਇੱਕ ਵੀ ਸੰਕਲਪ ਵਿਅਰਥ ਨਹੀਂ ਜਾਣਾ ਚਾਹੀਦਾ। ਤੁਸੀਂ ਵਿਸ਼ਵ ਕਲਿਆਣਕਾਰੀ ਬੱਚੇ ਹੋ, ਇਸ ਲਈ ਪਹਿਲਾਂ ਉਹਨਾਂ ਆਤਮਾਵਾਂ ਦਾ ਕਲਿਆਣ ਕਰਨਾ ਹੈ ਜੋ ਤੁਹਾਡੇ ਸੰਬੰਧ ਸੰਪਰਕ ਵਿੱਚ ਆਉਂਦੀਆਂ ਹਨ। ਉਦੋਂ ਹੀ ਵਿਸ਼ਵ ਦਾ ਕਲਿਆਣ ਹੋਵੇਗਾ। ਬੱਚੇ, ਤੁਹਾਡੇ ਸਿਰ ਸਿਰਫ ਗਿਆਨਵਾਨ ਬਣ ਕੇ ਆਪਣੇ ਆਪ ਤੇ ਧਿਆਨ ਰੱਖਣਾ ਹੈ। ਆਪਣੇ ਆਪ ਨੂੰ ਵੇਖ ਵੇਖਦੇ ਰਹਿਣਾ ਕਿ ਮੇਰੀ ਬੁੱਧੀ ਕਿੱਧਰ ਇੱਧਰ ਉੱਧਰ ਤੇ ਨਹੀਂ ਜਾਂਦੀ, ਅਤੇ ਫਿਰ ਸ਼ਕਤੀਸ਼ਾਲੀ ਬਣ ਕੇ ਬਾਪ ਨੂੰ ਆਪਣੇ ਨਾਲ ਰੱਖ ਕੇ ਮਨ ਬੁੱਧੀ ਨੂੰ ਠੀਕ ਦਿਸ਼ਾ ਵੱਲ ਲਿਆਉਣਾ ਲਿਆਉਂਦਾ ਰਹਿਣ ਦਾ ਪੁਰਸ਼ਾਰਥ ਕਰਦੇ ਰਹਿਣਾ ਹੈ। ਫਿਰ ਜਿੱਤ ਤਾਂ ਤੁਹਾਡੀ ਹੀ ਹੈ ਨਾ। ਵਰਤਮਾਨ ਵਿੱਚ ਰਹਿਣ ਦਾ ਅਰਥ ਹੈ ਪਹਿਲਾਂ ਲੰਘਿਆ ਹੋਇਆ ਇੱਕ ਸੈਕਿੰਡ ਵੀ ਭੂਤਕਾਲ ਹੈ, ਆਉਣ ਵਾਲਾ ਅਗਲਾ ਸੈਕਿੰਡ ਭਵਿੱਖ ਹੈ। ਅੱਛਾ, ਬੇਹੱਦ ਕੇ ਬੇਹੱਦ ਕੀ ਪਰਮ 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 ਮਹਾਸ਼ਾਂਤੀ, ਮਹਾਸ਼ਾਂਤੀ, ਮਹਾਸ਼ਾਂਤੀ।